ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਟਮਾਟਰ ਦੀ ਚਟਣੀ। ਉਹਦੇ ਵਾਸਤੇ ਆਪਾਂ ਛੇ ਟਮਾਟਰ ਲੈਤੇ ਆ, ਦੋ ਲੈਤੇ ਆ ਪਿਆਜ਼, ਇੱਕ ਹਰੀ ਮਿਰਚ। ਸਭ ਤੋਂ ਪਹਿਲਾਂ ਆਪਾਂ ਟਮਾਟਰ ਨੂੰ ਥੋੜ੍ਹਾ ਜਿਹਾ ਗੈਸ 'ਤੇ ਭੁੰਨਾਂਗੇ, ਇਹਦਾ ਛਿਲਕਾ ਉਤਾਰਾਂਗੇ। ਆਪਾਂ ਬਰਫ਼ ਭੰਨਣਾ ਲੈਤਾ, ਇਹਨੂੰ ਆਪਾਂ ਟਮਾਟਰ ਦੇ ਵਿੱਚ, ਇਹਦੇ 'ਤੇ ਟਮਾਟਰ ਲਗਾ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਨੂੰ ਗੈਸ 'ਤੇ ਆਪਣਾ ਟਮਾਟਰ ਚੰਗੀ ਤਰ੍ਹਾਂ ਭੁੱਜ ਗਿਆ। ਇਸ ਤਰੀਕੇ ਨਾਲ ਆਪਾਂ ਸਾਰੇ ਟਮਾਟਰ ਭੁੰਨ ਲਾਂਗੇ। ਆਪਾਂ ਸਾਰੇ ਟਮਾਟਰ ਭੁੰਨ ਲਿਆ। ਹੁਣ ਆਪਾਂ ਇਹਦਾ ਜਿਹੜਾ ਠੰਡੇ ਹੋ ਗਏ, ਇਹਦਾ ਛਿਲਕਾ ਉਤਾਰ ਦਾਂਗੇ ਇਸ ਤਰੀਕੇ, ਜਿਵੇਂ ਆਲੂ ਨੂੰ ਛਿਲਦੇ ਉਸ ਤਰੀਕੇ ਨਾਲ। ਪਿਆਜ਼ ਆ ਟਮਾਟਰ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਛਿੱਲ ਲਾਂਗੇ। ਆਪਣੇ ਟਮਾਟਰ ਸਾਰੇ ਛਿੱਲ ਲਏ। ਸਭ ਤੋਂ ਪਹਿਲਾਂ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਮਿਰਚ ਪਾਵਾਂਗੇ, ਟਮਾਟਰ, ਟਮਾਟਰ ਨੂੰ ਛਿੱਲਣ ਦਾ ਇਹ ਫਾਇਦਾ ਹੁੰਦਾ ਕਿ ਜਿਹੜਾ ਇਹਦਾ ਛਿਲਕਾ ਉਹ ਆਪਣੇ ਪੇਟ 'ਚ ਗਲਦਾ ਨਹੀਂ ਅਤੇ ਆਪਣੀ ਜਿਹੜੀ ਚਟਨੀ ਤੇ ਉਹਦੀ ਗ੍ਰੇਸ ਵੀ ਖਤਮ ਕਰ ਦਿੰਦਾ। ਆਪਾਂ ਟਮਾਟਰ ਅਤੇ ਹਰੀ ਮਿਰਚ ਕੱਟ ਲਈ, ਇਹਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਫਿਫਟੀ ਪਰਸੈਂਟ, ਫਿਰ ਇਹਦੇ ਵਿੱਚ ਐਡ ਕਰਾਂਗੇ ਪਿਆਜ਼ ਅਤੇ ਦੂਸਰੇ ਮਸਾਲੇ। ਆਪਣਾ ਟਮਾਟਰ ਆ ਜਿਹੜਾ ਫਿਫਟੀ ਪਰਸੈਂਟ ਆਪਾਂ ਗ੍ਰਾਈਂਡ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਪਿਆਜ਼ ਹੈ ਨਾ ਰਫਲੀ ਚੌਪ ਕੀਤਾ ਹੋਇਆ, ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ, ਵਨ ਚੌਥਾਈ ਚਮਚ ਲਾਲ ਮਿਰਚ, ਇੱਕ ਚਮਚਾ ਚੀਨੀ ਦਾ। ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਪਾਣੀ ਜਿਹੜਾ ਆਪਾਂ ਟਮਾਟਰ ਗ੍ਰਾਈਂਡ ਕੀਤਾ ਸੀ, ਉਹਨਾਂ ਪਾਣੀ ਛੱਡ ਤਾ, ਉਹਦੇ ਨਾਲ ਹੀ ਪਿਆਜ਼ ਗ੍ਰਾਈਂਡ ਹੋ ਜਾਊਗਾ। ਆਪਣੀ ਚਟਨੀ ਪੀਸੀ ਗਈ। ਤੁਸੀਂ ਇਹਨੂੰ ਕੁੰਡੇ 'ਚ ਵੀ ਕੁੱਟ ਸਕਦੇ ਆ। ਆਪਾਂ ਅਗਲੀ ਵੀਡੀਓ 'ਚ ਕੁੰਡੇ 'ਚ ਚਟਨੀ ਕੁੱਟਾਂਗੇ। ਆਪਾਂ ਪੈਨ ਰੱਖਿਆ ਗਰਮ, ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ ਦੀ ਚਟਨੀ। ਆਪਾਂ ਇਹਨੂੰ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਇਹਦਾ ਪਾਣੀ ਹੈ ਜਿਹੜਾ ਅੱਸੀ ਪਰਸੈਂਟ ਰਿਡਿਊਸ ਨਹੀਂ ਹੁੰਦਾ। ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਇਹਦਾ ਸਾਰਾ ਪਾਣੀ ਰਿਡਿਊਸ ਹੋ ਜਾਊਗਾ। ਆਪਣੀ ਚਟਨੀ ਜਿਵੇਂ ਜਿਵੇਂ ਪੱਕੀ ਜਾਊ, ਉਵੇਂ ਉਵੇਂ ਇਹਦਾ ਕਲਰ ਸੋਹਣਾ ਬਣ ਜੂ।
ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਘਿਓ, ਦੋ ਚਮਚ ਘਿਓ ਦੇ। ਆਪਣੀ ਚਟਨੀ ਬਣ ਗਈ। ਇਹਨੂੰ ਜ਼ਿਆਦਾ ਹੋਰ ਨਹੀਂ ਪਕਾਉਣਾ, ਨਹੀਂ ਫਿਰ ਇਹ ਡਰਾਈ ਹੋ ਜੂ। ਆਪਾਂ ਗੈਸ ਕਰਤਾ ਬੰਦ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਪਲੀਜ਼। ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਨੂੰ ਮਿਲਣ। ਧੰਨਵਾਦ।